ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਖਬਰ ਪੋਸਟ ਕੀਤੀ ਆ, ਐਕਸ ਤੇ ਪੋਸਟ ਕੀਤਾ ਵਾ ਗੁੰਥਰ ਫਲੈਂਗਰ, ਜੋ ਆਸਟ੍ਰੇਲੀਅਨ ਅਰਥ ਸ਼ਾਸਤਰੀ ਆ, ਆਸਟ੍ਰੇਲੀਆ ਦਾ ਅਰਥ ਸ਼ਾਸਤਰੀ ਆ ਤੇ ਨਾਟੋ ਦਾ ਵਿਸਤਾਰ ਕਮੇਟੀ ਦਾ ਚੇਅਰਮੈਨ ਗੁੰਥਰ ਫਲੈਂਗਰ। ਥੋੜਾ ਬਹੁਤਾ ਨਾਮ 'ਚ ਮੇਰੇ ਬੋਲਣ 'ਚ ਫਰਕ ਪੈ ਸਕਦਾ। ਗੁੰਥਰ ਫਲੈਂਗਰ ਜੋ ਆਸਟ੍ਰੇਲੀਅਨ ਅਰਥ ਸ਼ਾਸਤਰੀ ਆ ਔਰ ਨਾਟੋ ਵਿਸਤਾਰ ਕਮੇਟੀ ਦਾ ਚੇਅਰਮੈਨ ਹੈ, ਉਹਨੇ ਐਕਸ ਤੇ ਇੱਕ ਫੋਟੋ ਦੇ ਨਾਲ ਟਵੀਟ ਕੀਤਾ। ਉਹਨੇ ਇੱਕ ਨਕਸ਼ਾ ਪੇਸ਼ ਕੀਤਾ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਉਹਦੀ ਫੋਟੋ, ਉਹਦਾ ਨਾਲ ਹੀ ਪੋਸਟ ਵੀ ਤੇ ਨਾਲ ਹੀ ਨਕਸ਼ਾ ਵੀ। ਉਹਨੇ ਭਾਰਤ ਦਾ ਨਕਸ਼ਾ ਤਿਆਰ ਕੀਤਾ, ਸਾਂਝਾ ਕੀਤਾ। ਉਹਦੇ ਵਿੱਚ ਖਾਲਿਸਤਾਨ ਦਾ ਨਕਸ਼ਾ ਦਿਖਾਇਆ ਗਿਆ ਵਾ, ਜਿਹੜੇ ਜਿਹੜੇ ਹਿੱਸੇ ਖਾਲਿਸਤਾਨ ਨਾਲ ਸੰਬੰਧਿਤ ਹੈ ਉਹ ਦਿਖਾਏ ਗਏ ਆ। ਔਰ ਉਸਨੇ ਕਿਹਾ ਕਿ ਸਾਨੂੰ ਉਹਨਾਂ ਲੋਕਾਂ ਦੀ ਜ਼ਰੂਰਤ ਹੈ ਜਿਹੜੇ ਖਾਲਿਸਤਾਨ ਨੂੰ ਤਰਜੀਹ ਦੇਣ, ਸਮਰਥਨ ਦੇਣ ਔਰ ਖਾਲਿਸਤਾਨ ਬਣਾਉਣ। pm modi ਦੇ ਖਿਲਾਫ ਬੋਲੇ ਆ ਔਰ ਭਾਰਤ ਸਰਕਾਰ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਉਹਨਾਂ ਦਾ ਐਕਸ ਖਾਤਾ ਜੋ ਹੈ ਭਾਰਤ ਵਿੱਚ ਬੈਨ ਕਰਤਾ ਵਾ। ਭਾਰਤ ਨੂੰ ਕਾਫੀ ਗੁੱਸਾ ਲੱਗਾ ਵਾ ਤੇ ਐਕਸ ਖਾਤਾ ਉਹਨਾਂ ਦਾ ਬੈਨ ਕਰਤਾ ਵਾ। ਇਹ ਹੈ ਗੁੰਥਰ ਫਲੈਂਗਰ, ਜੋ ਆਸਟ੍ਰੇਲੀਅਨ ਅਰਥ ਸ਼ਾਸਤਰੀ ਔਰ ਨਾਟੋ ਦੇ ਵਿਸਤਾਰ ਕਮੇਟੀ ਦੇ ਚੇਅਰਮੈਨ ਹੈ। ਉਹਨਾਂ ਨੇ ਖਾਲਿਸਤਾਨ ਦਾ ਨਕਸ਼ਾ ਸ਼ੇਅਰ ਕਰਕੇ ਕਾਫੀ ਕੁਝ ਲਿਖਿਆ ਵਾ, ਕਾਫੀ ਕੁਝ ਲਿਖਿਆ ਵਾ। ਉਹ ਤੋਂ ਭਾਰਤ ਬਹੁਤ ਗੁੱਸੇ 'ਚ ਹੈ।